ਜੀ, ਮੈਂ ਸਾਡੀ ਇਹੋ ਹੀ ਮੰਗ ਹੈ ਕਿ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ। ਸਾਡੇ ਜਦੋਂ ਹੁਣ ਵੀ ਸਰਕਾਰ ਬਣੀ ਸੀ, ਉਦੋਂ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਤੁਹਾਡੀ ਤਨਖਾਹ 'ਚ ਵਾਧਾ ਕਰਾਂਗੇ। ਸਾਨੂੰ ਤਿੰਨ ਹਜ਼ਾਰ ਦੇ ਕੇ ਤੇ ਸਾਨੂੰ ਲਾਰੇ ਲੱਪੇ। ਜਦੋਂ ਅਸੀਂ ਮੀਟਿੰਗ ਤੇ ਜਾਂਦੇ ਆ, ਸਾਡੀ ਮੀਟਿੰਗ ਕੈਂਸਲ ਕਰ ਦਿੰਦੇ ਆ। ਅਸੀਂ ਸਵੇਰ ਸਾਨੂੰ ਕਹਿ ਦਿੰਦੇ ਆ ਵੀ ਮੀਟਿੰਗ, ਜਦੋਂ ਅਸੀਂ ਉੱਥੇ ਜਾ ਕੇ ਪਹੁੰਚ ਜਾਂਦੇ ਆ, ਉਦੋਂ ਕਹਿ ਦਿੰਦੇ ਮੀਟਿੰਗ ਕੈਂਸਲ ਹੋ ਚੁੱਕੀ ਹੈ। ਪਹਿਲਾਂ ਸਾਨੂੰ ਕਹਿ ਦਿੰਦੇ ਵੀ ਠੀਕ, ਮੀਟਿੰਗ ਬੁਲਾ ਲਈਏ, ਸਾਨੂੰ ਲੈਟਰ ਵੀ ਪਾ ਦਿੰਦੇ ਆ ਤੇ ਜਦੋਂ ਅਸੀਂ ਉੱਥੇ ਪਹੁੰਚਦੇ, ਉਦੋਂ ਕਹਿ ਦਿੰਦੇ ਵੀ ਕੈਂਸਲ ਹੋ ਗਈ। ਸਾਡੀ ਮੇਨ ਇਹੋ ਹੀ ਸਾਡੀ ਮੰਗ ਹੈ ਕਿ ਸਾਡੀ ਤਨਖਾਹ ਵਿੱਚ ਵਾਧਾ ਕੀਤਾ ਜਾਵੇ।
ਸਰ ਜੀ, ਸਾਡੀ ਇਹ ਮੰਗ ਹੈ ਵੀ ਸਾਨੂੰ ਪੱਕੇ ਕੀਤਾ ਜਾਵੇ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ। ਅਸੀਂ ਭਗਵੰਤ ਮਾਨ ਨੂੰ ਇਹ ਕਹਿੰਦੇ ਆ ਵੀ ਸਾਡੀ ਤਨਖਾਹ ਵਧਾਉਣ। ਪਤਾ ਕੀ ਗੱਲ, ਸਾਡੀ ਡਿਊਟੀ ਹੈਗੀ ਆ ਇਹਨਾਂ ਨਾਲ ਦੀ ਟੀਚਰਾਂ ਨਾਲ ਕਿ ਨੌਂ ਵਜੇ ਆਉਂਦੇ, ਤਿੰਨ ਵਜੇ ਜਾਂਦੇ, ਕੰਮ ਸਾਨੂੰ ਜ਼ਿਆਦਾ ਪੈਂਦਾ, ਤਨਖਾਹ ਸਾਡੀ ਹੈਗੀ ਨਹੀਂ। ਕਿਉਂ ਕੋਈ ਵੀ ਸਰਕਾਰ ਨੂੰ ਵੀ ਪਤਾ ਹੈ ਕਿ ਅੱਜ ਕੱਲ ਕੋਈ ਵੀ ਮੁਲਾਜ਼ਮ ਹੈ, ਕੋਈ ਘੱਟ ਤਨਖਾਹ ਨਹੀਂ ਲੈਂਦਾ, ਤਨਖਾਹ ਲੈਂਦੇ ਸਾਰੇ। ਆਪਦੀ ਤਨਖਾਹ 'ਚ ਵਾਧਾ ਕਰਾਉਣ ਲਈ ਧਰਨੇ ਲਾਉਂਦੇ ਨੇ। ਸਰਕਾਰ ਸਾਰਿਆਂ ਦੀ ਸੁਣਦੀ ਆ, ਸਾਡੀ ਨਹੀਂ ਸੁਣਦੀ। ਮੈਂ ਨੇ ਵੀ ਤਨਖਾਹ ਵਧਾਈ ਜਾਵੇ, ਸਾਡੀ ਤਨਖਾਹ 'ਚ ਵਾਧਾ ਕੀਤਾ ਜਾਵੇ, ਵੀ ਸਾਨੂੰ ਇਹਨੇ ਤੇ ਸਾਡਾ ਨਹੀਂ ਗੁਜ਼ਾਰਾ ਹੈਗਾ। ਸਾਰੀ ਦਿਹਾੜੀ ਅਸੀਂ ਘਰੇ ਰਹਿੰਦੇ, ਬੱਚੇ ਛੋਟੇ ਛੋਟੇ ਛੱਡ ਕੇ ਆਈਦੇ ਨੇ ਤੇ ਸਾਡੀ ਕੁਛ ਨਹੀਂ ਗੁਜ਼ਾਰਾ, ਨਾ ਸਾਡਾ ਕੋਈ ਘਰ ਦਾ ਬਣਦਾ, ਨਾ ਸਾਡੇ ਕੋਈ ਬੱਚਿਆਂ ਦਾ।